ਕੀਤੀਆਂ, ਇਸ ਦਾ ਦਿਮਾਗ ਫਿਰ ਗਿਆ। ਆ ਗੁਰੂ ਦੇ ਸਿਧਾਂਤ ਨੂੰ ਆਣ ਕੇ ਪਰਖਣ ਲੱਗਾ ਪਾਪੀ, ਆਪਣੇ ਮਨ ਵਿੱਚ ਖੋਟ ਪੈਦਾ ਕਰਦਾ। ਸਿੱਖ ਧਰਮ ਬਾਪੂ ਦਾ ਪੂਰਾ ਕੁਰਬਾਨ ਕਰਵਾ ਕੇ ਆ ਪੁੱਤ ਨਲਾਇਕ ਆਪਣੇ ਮਾਂ-ਬਾਪ ਦੇ, ਆਪਣੇ ਖਾਨਦਾਨ ਦੀ ਅੰਸ ਬੰਸ ਰੋਲ ਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਜੀਵਨ ਦੀ ਬਾਜੀ ਹੈ ਇਉਂ ਹਾਰ।
ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ, ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ, ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ, ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ। ਮਾੜੇ ਦਿਨ ਜਦ ਆਉਂਦੇ ਤਾਂ ਮੱਤ ਮਾਰੀ ਜਾਂਦੀ ਹੈ, ਸੱਚ ਕਰਮ ਤੇ ਝੂਠ ਦੀ ਰੰਗਤ ਝਾੜੀ ਜਾਂਦੀ ਹੈ, ਸੱਚ ਕਰਮ ਤੇ ਝੂਠ ਦੀ ਰੰਗਤ ਝਾੜੀ ਜਾਂਦੀ ਹੈ। ਵੱਡੇ ਘਰ ਵਿੱਚ ਭਟਕੇ ਚੇਲਾ ਛੋਟੇ ਮੰਦਰ ਦਾ, ਵੱਡੇ ਘਰ ਵਿੱਚ ਭਟਕੇ ਚੇਲਾ ਛੋਟੇ ਮੰਦਰ ਦਾ, ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ, ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ। ਕੀ ਜਾਣੇ ਪੂਰੇ ਗੁਰ ਦੀ ਕਰਨੀ ਨੂੰ, ਮਨਮੁਖ ਬੰਦੇ ਸਮਝ ਸਕਣ ਨਾ ਸਤਿਗੁਰ ਦੀ ਧਰਮੀ ਨੂੰ, ਮਨਮੁਖ ਬੰਦੇ ਸਮਝ ਨਾ ਸਕਣ ਸਤਿਗੁਰ ਧਰਮੀ ਨੂੰ। ਸਾਡੇ ਸਤਿਗੁਰ ਭੇਦ ਜਾਣਦੇ ਸਭ ਦੇ ਅੰਦਰ ਦਾ, ਸਾਡੇ ਸਤਿਗੁਰ ਭੇਦ ਜਾਣਦੇ ਸਭ ਦੇ ਅੰਦਰ ਦਾ। ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ, ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ। ਬਿਨਾਂ ਪੌੜੀ ਕੋਈ ਚੜ੍ਹੇ ਕਿਵੇਂ ਕੋਈ ਰੱਬ ਦੁਬਾਰੇ ਨੂੰ, ਗੁਰ ਬੇੜੀ ਬਿਨ ਕਿਵੇਂ ਲੰਘ ਜੂ ਪਾਰ ਕਿਨਾਰੇ ਨੂੰ, ਗੁਰ ਬੇੜੀ ਬਿਨ ਕਿਵੇਂ ਲੰਘ ਜੂ ਪਾਰ ਕਿਨਾਰੇ ਨੂੰ। ਸਤਿਗੁਰੂ ਜੀ ਦੇ ਕੌਤਕ ਸਮਝੇ ਖੇਡ ਅੰਦਰ ਦਾ, ਸਤਿਗੁਰੂ ਜੀ ਦੇ ਕੌਤਕ ਸਮਝੇ ਖੇਡ ਅੰਦਰ ਦਾ। ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ, ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ। ਮੇਰੇ ਭਾਲੇ ਤੇ ਕਿਰਪਾ ਉਸ ਨੂੰ ਭਾਵਣ ਨਾ, ਉਹ ਚਾਹੁੰਦਾ ਦੇ ਪੀਰ ਰਸ ਵੀ ਢਾਡੀ ਗਾਵਣ ਨਾ, ਉਹ ਚਾਹੁੰਦਾ ਦੇ ਪੀਰ ਰਸ ਵੀ ਢਾਡੀ ਗਾਵਣ ਨਾ। ਨਾਨਕ ਦੇ ਘਰ ਭੇਸ ਬਣਾਉਂਦਾ, ਹੋ ਨਾਨਕ ਦੇ ਘਰ ਭੇਸ ਬਣਾਉਂਦਾ, ਫਿਰੇ ਕਲੰਦਰ ਦਾ। ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ।
ਨੇ ਬਾਜੀ ਹਾਰੀ ਰੱਬ ਦੇ ਘਰ ਆ ਕੇ। ਸਾ ਨੀ ਸਾ, ਸਾ ਰੇ ਗਾ ਮਾ ਰੇ ਸਾ ਧਾ ਨੀ ਰੇ ਸਾ, ਸਾ ਧਾ ਨੀ ਪਾ ਮਾ ਪਾ ਧਾ ਨੀ ਪਾ ਮਾ ਪਾ ਧਾ ਨੀ ਸਾ। ਪਾਲ ਬਾਜੀ ਹਾਰੀ ਰੱਬ ਦੇ ਘਰ ਆ ਕੇ, ਸਰੂਪ ਸਿੰਘ ਕੜਿਆਣਾ ਦੱਸੂ ਵਾਰਾਂ ਵਿੱਚ ਗਾ ਕੇ, ਸਰੂਪ ਸਿੰਘ ਕੜਿਆਣਾ ਦੱਸੂ ਵਾਰਾਂ ਵਿੱਚ ਗਾ ਕੇ।
ਨਾਨਕ ਸਮਝੇ ਗੁਰ ਗੋਬਿੰਦ ਨੂੰ ਉਸ ਅੰਬਰ ਦਾ, ਨਾਨਕ ਸਮਝੇ ਗੁਰ ਗੋਬਿੰਦ ਨੂੰ ਉਸ ਅੰਬਰ ਦਾ, ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ, ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ, ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ।
ਸਿੱਖ ਧਰਮ ਨੂੰ ਸਮਝ ਨਾ ਸਕਿਆ ਪੁੱਤ ਬਿਸ਼ੰਬਰ ਦਾ। ਅਸਲ ਮਾਇਨੇ ਵਿੱਚ ਕਾਰਨ ਹੈ ਵੀ ਸਿੱਖੀ ਦਾ ਸਿਧਾਂਤ ਇੰਨਾ ਔਖਾ ਨਹੀਂ ਹੈਗਾ ਜਿਹੜਾ ਸਮਝੇ ਤੋਂ ਬਾਹਰ ਹੋ ਜੇ। ਜੇ ਮੁਸਲਮਾਨ ਧਰਮ ਕੋਲੋਂ ਕਿਸੇ ਨੂੰ ਪੁੱਛ ਕੇ ਵੇਖ ਲਓ ਨਾ, ਗੁੱਜਰ ਤੁਹਾਡੇ ਇਲਾਕੇ ਵਿੱਚ ਰਹਿੰਦੇ ਹੋਣ, ਉਹਨਾਂ ਨੂੰ ਪੁੱਛ ਕੇ ਵੇਖਿਆ ਜੇ ਵੀ ਤੁਸੀਂ ਕਿੰਨੀ ਵਾਰੀ ਨਮਾਜ਼ ਅਦਾ ਕਰਦੇ ਹੋ, ਕਹਿੰਦੇ ਪੰਜ ਵਾਰੀ ਨਮਾਜ਼ ਅਦਾ ਕਰਦੇ ਆ ਦਿਨ ਵਿੱਚ। ਸਿੱਖੋ, ਸਿੱਖੀ ਦਾ ਸਿਧਾਂਤ ਬੜਾ ਸੌਖਾ ਹੈ। ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਪਾਣੀ ਕਰੋ ਤੇ ਪੰਜ ਪੰਜ ਬਾਣੀਆਂ ਦਾ ਨਿਤਨੇਮ ਕਰੋ ਤੇ ਸਾਰੀ ਦਿਹਾੜੀ ਵਿਹਲੇ। ਸ਼ਾਮ ਵੇਲੇ ਸੌਣ ਲੱਗਿਆ ਰਹਿਰਾਸ ਦਾ ਜਾਪ ਕਰੋ, ਸੋਹਿਲਾ ਸਾਹਿਬ ਦਾ ਜਾਪ ਕਰੋ ਤੇ ਅਰਦਾਸ ਕਰੋ, ਪਾਤਸ਼ਾਹ ਸੁੱਖਾਂ ਦੀ ਦਿਹਾੜੀ ਬਤੀਤ ਹੋਈ ਰੈਣ ਆਪਣੇ ਭਾਣੇ ਵਿੱਚ ਬਤੀਤ ਕਰਾਉਣਾ ਤੇ ਅੰਮ੍ਰਿਤ ਵੇਲੇ ਤੁਸੀਂ ਜਾਗਣੇ ਬਖਸ਼ਿਸ਼ ਕਰਿਓ। ਜਦੋਂ ਸਾਡੇ ਕੋਲ ਇਹ ਅਰਦਾਸ ਹੋਵੇਗੀ ਨਾ, ਤੇ ਸਾਨੂੰ ਕੋਈ ਵੀ ਦੁਨੀਆ ਤੇ ਹਰਾ ਨਹੀਂ ਸਕੇਗਾ। ਕਿਤੇ ਆਨੰਦ ਵੇਖਿਆ ਜੇ, ਜਦੋਂ ਕਿਤੇ ਪੰਜਾਂ ਬਾਣੀਆਂ ਦਾ ਨਿਤਨੇਮ ਕੀਤਾ ਹੋਵੇ ਨਾ ਅੰਮ੍ਰਿਤ ਵੇਲੇ, ਕਰਕੇ ਵੇਖਿਓ ਜੇ ਕਿਤੇ ਸਮਾਂ ਬਣੇ ਤੇ। ਵੈਸੇ ਤੇ ਅੱਜ ਅਸੀਂ ਬਾਣੀ